ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਅਸੀਂ ਗੁਰੂ ਨਾਨਕ ਪਾਤਸ਼ਾਹ ਜੀ ਦੀ ਜੀਵਨੀ ਅਤੇ ਪਹਿਲੀ ਉਦਾਸੀ, ਜੋ ਕਿ ਪੂਰਬ ਦਿਸ਼ਾ ਵੱਲ ਰਹੀ, ਇਸ ਸ੍ਰਿਸ਼ਟੀ ਦੇ ਉਧਾਰ ਵਾਸਤੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਮਾਨਵਤਾ ਦੇ ਉਧਾਰ ਲਈ ਵੱਖੋ ਵੱਖ ਦਿਸ਼ਾਵਾਂ ਵੱਲ ਰੁਖ ਕੀਤਾ। ਅੱਜ ਅਸੀਂ ਗੱਲ ਕਰਾਂਗੇ ਗੁਰੂ ਨਾਨਕ ਪਾਤਸ਼ਾਹ ਜੀ ਨਗਰ ਤੁਲੰਬਾ ਤੋਂ, ਇੱਕ ਛੋਟਾ ਜਿਹਾ ਕਸਬਾ ਮਖਦੂਮਪੁਰ। ਗੁਰੂ ਨਾਨਕ ਪਾਤਸ਼ਾਹ ਜੀ ਨੇ ਦੇਖਿਆ, ਇੱਥੇ ਇੱਕ ਬਹੁਤ ਵੱਡੀ ਹਵੇਲੀ ਹੈ। ਉਸ ਹਵੇਲੀ ਦੇ ਇੱਕ ਸਾਈਡ ਮੰਦਿਰ ਤੇ ਦੂਜੀ ਸਾਈਡ ਮਸਜਿਦ ਬਣੀ ਹੋਈ ਹੈ। ਇਹ ਹਵੇਲੀ ਇੱਕ ਸੱਜਣ ਠੱਗ ਦੀ ਹੈ, ਜੋ ਹਰ ਵੇਲੇ ਚਿੱਟੇ ਵਸਤਰ ਪਾ ਕੇ ਰੱਖਦਾ ਸੀ ਤੇ ਹੱਥ ਵਿੱਚ ਮਾਲਾ ਫੜ ਕੇ ਰੱਖਦਾ ਸੀ। ਇੱਥੋਂ ਦੇ ਲੋਕ ਉਸ ਨੂੰ ਮਹਾਤਮਾ ਸਮਝਦੇ ਸਨ, ਕਿਉਂਕਿ ਉਹ ਹਰ ਆਏ ਗਏ ਦੀ ਸੇਵਾ ਵਿੱਚ ਲੱਗਾ ਰਹਿੰਦਾ ਸੀ। ਇੱਥੋਂ ਤੱਕ ਕਿ ਉਸ ਨੇ ਮੁਸਲਮਾਨਾਂ ਦੇ ਵਾਸਤੇ ਮਸਜਿਦ ਅਤੇ ਹਿੰਦੂਆਂ ਦੇ ਵਾਸਤੇ ਮੰਦਰ ਬਣਾਇਆ ਹੋਇਆ ਸੀ। ਪਰ ਇਹ ਦਿਲ ਦਾ